ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਪਿਛਲੇ ਪੰਜ ਚਾਰ ਦਿਨ ਤੋਂ ਵੱਖ-ਵੱਖ ਥਾਵਾਂ ਤੋਂ ਕਿਸਾਨ ਭਰਾਵਾਂ ਦੇ ਫੋਨ ਵੀ ਆਏ ਆ, ਮੈਸੇਜ ਵੀ ਆਏ ਆ ਵੀ ਨਵਤੇਜ ਜੀ, ਇੱਕ ਮੱਕੀ ਤੇ ਵੀਡੀਓ ਕਰੋ, ਮੱਕੀਆਂ ਸਾਡੀਆਂ ਉੱਗ ਆਈਆਂ। ਸੋ ਕਿਸਾਨ ਦੋਸਤੋ, ਆਹ ਮੱਕੀ ਮੇਰੇ ਖਿਆਲ ਨਾਲ ਤੀਹ ਇਕੱਤੀ ਜਨਵਰੀ ਦੀ ਜਾਂ ਪਹਿਲੀ ਫਰਵਰੀ ਦੀ ਕਿਰੀ ਆ, ਕਿਉਂਕਿ ਇਹ ਜਿਹੜੀ ਦੋ ਫਰਵਰੀ ਨੂੰ ਬਾਰਿਸ਼ ਹੋਈ ਸੀ ਉਸ ਤੋਂ ਪਹਿਲਾਂ ਪਹਿਲਾਂ ਕਿਰੀ ਸੀ। ਟੈਂਪਰੇਚਰ ਲੋ ਸੀ, ਕਾਫੀ ਦਿਨ ਲਾ ਕੇ ਮੱਕੀ ਉੱਗੀ ਹੈ ਤੇ ਨਾਗੇ ਵੀ ਪਏ ਆ। ਕਈ ਥਾਈਂ ਕਾਫੀ ਬੂਟੇ ਮਿਸ ਹੋ ਗਏ ਆ। ਜਿਹੜੇ ਬੂਟੇ ਮਿਸ ਆ ਤੇ ਡੈਫੀਨੇਟਲੀ ਝਾੜ ਤੇ ਇਫੈਕਟ ਕਰਨਗੇ, ਕਿਉਂਕਿ ਨੰਬਰ ਆਫ ਪਲਾਂਟਸ ਖੇਤ ਦੇ ਵਿੱਚ ਪੂਰੇ ਨਹੀਂ ਆਉਣੇ। ਸੋ ਕਿਸਾਨ ਦੋਸਤੋ, ਇਹ ਬੀਜ ਵੀ ਟਰੀਟਡ ਸੀ। ਲੋ ਟੈਂਪਰੇਚਰ ਦੇ ਵਿੱਚ ਕਈ ਵਾਰ ਖੇਤ ਦੇ ਵਿੱਚ ਸੀਡ ਨੂੰ ਸੁੰਡੀ ਖਾ ਜਾਂਦੀ ਹੈ, ਉਹ ਸੀਡ ਉੱਗਦੇ ਨਹੀਂ ਆ ਤੇ ਬਹੁਤ ਬਹੁਤ ਵੱਡੇ ਪਾੜੇ ਡੈਮੇਜ ਜ਼ਿਮੀਂਦਾਰ ਨੂੰ ਤੀਹ ਤੀਹ ਚਾਲੀ ਚਾਲੀ ਪਰਸੈਂਟ ਦਾ ਵੇਖਣ ਨੂੰ ਮਿਲਦਾ। ਇੱਥੇ ਮੈਂ ਖੇਤ ਘੁੰਮ ਕੇ ਦੇਖ ਰਿਹਾ ਸੀ, ਠੀਕ ਆ, ਇੰਨਾ ਨਹੀਂ ਆ, ਪਰ ਡੈਮੇਜ ਫਿਰ ਵੀ ਇੱਥੇ ਸੱਤ ਅੱਠ ਪਰਸੈਂਟ ਦਾ ਹੈਗਾ। ਜਿਹੜੇ ਬੂਟੇ ਉੱਗੇ ਆ ਉਹ ਸੋਹਣੇ ਆ, ਕਿਉਂਕਿ ਇਹਨਾਂ ਨੂੰ ਕਿਸਾਨ ਭਰਾ ਨੇ ਅੱਜ ਤੋਂ ਹਫ਼ਤਾ ਕੁ ਪਹਿਲਾਂ ਇੱਕ ਸਪਰੇਅ ਸ਼ੁਰੂਆਤੀ ਦੌਰ ਵਾਲੀ ਵੀ ਜਿਹਦੇ ਨਾਲ ਇਹਨੂੰ ਕੋਈ ਕੀੜਾ ਪਤੰਗਾ ਸੁੰਡੀ ਨਾ ਆਵੇ, ਕਿਉਂਕਿ ਆਮ ਸ਼ੁਰੂਆਤੀ ਦੌਰ ਦੇ ਵਿੱਚ ਜ਼ਿਮੀਂਦਾਰ ਕਹਿੰਦਾ ਮੱਕੀ ਨੂੰ ਆਪਾਂ ਕੀੜੀ ਦੀ ਸਪਰੇਅ ਕਰ ਲਈਏ। ਸੋ ਉਹਨਾਂ ਕਿਸਾਨ ਭਰਾਵਾਂ ਨੇ ਇੱਕ ਇੱਥੇ ਕਲੋਰੋਸਾਈਪਰ ਬਲੈਕ ਬੈਲਟ ਦੇ ਨਾਂ ਤੇ ਆਉਂਦਾ ਪ੍ਰੋਡਕਟ ਹੈ ਸੁਮਿਲ ਕੈਮੀਕਲ ਦਾ, ਡਬਲ ਯੂ ਡੀ ਜੀ ਹੈ, ਦੋਹਰੇ ਤੇਰੇ ਵੱਜਣ ਨਾਲ ਬਰਨਿੰਗ ਨਹੀਂ ਆਉਂਦੀ। ਉਹਨਾਂ ਨੇ ਸਪਰੇਅ ਕਰ ਲਈ ਸੀ, ਹੁਣ ਪਾਣੀ ਲਾ ਕੇ ਬਾਅਦ ਦੇ ਵਿੱਚ ਇਹਦੇ ਵਿੱਚ ਗੰਦ ਦੀ ਸਪਰੇਅ ਕਰਨਗੇ। ਸੋ ਕਿਸਾਨ ਦੋਸਤੋ, ਕੈਮਰਾਮੈਨ ਸਾਹਿਬ ਥੋੜਾ ਨੇੜੇ ਹੋ ਕੇ ਸਿਆੜ ਵਿਖਾ ਲਿਓ। ਜਿਨ੍ਹਾਂ ਕਿਸਾਨਾਂ ਦੀ ਮੱਕੀ ਗੇਤੀ ਲੱਗੀ ਨਿਕਲ ਆਈ ਆ, ਉਹਨਾਂ ਨੂੰ ਬੇਨਤੀ ਹੈ, ਬੂਟਾ ਬਹੁਤ ਅੜ ਕੇ ਨਿਕਲਿਆ, ਮੈਨੂੰ ਲੱਗਦਾ ਮੈਂ ਇਹਦੀ ਕੋਈ ਨਿਰੀਖਣ ਕਰੂੰਗਾ ਤੇ ਇਹਦੇ ਤਣੇ ਦੇ ਵਿੱਚੋਂ ਮੈਨੂੰ ਸੁੰਡੀ ਵੀ ਨਜ਼ਰ ਆਊ। ਇੱਥੋਂ ਮੈਨੂੰ ਲੱਗਦਾ ਵੀ ਡੈਮੇਜ, ਮੈਂ ਬਾਅਦ ਚ ਦੇਖੂੰਗਾ ਹੁਣ ਇਹਨੂੰ, ਸ਼ਾਇਦ ਇਹਦੇ ਉੱਤੇ ਪੈਰ ਆਇਆ ਹੋ ਸਕਦਾ ਜਾਂ ਕੋਈ ਵੀ ਹੈ, ਜੋ ਵੀ ਹੈ, ਇਹਨੂੰ ਹੁਣ ਮੈਂ ਨਿਰੀਖਣ ਕਰਕੇ ਜਾਊਂਗਾ। ਸੋ ਕਿਸਾਨ ਦੋਸਤੋ, ਤੁਸੀਂ ਹੁਣ ਐਸ ਸਟੇਜ ਦੀ ਮੱਕੀ ਨੂੰ ਜਿਹੜਾ ਇਹ ਨਿਕਲ ਕੇ ਛੇ ਛੇ ਪੱਤੇ ਦੀ ਹੋ ਚੱਲੀ ਹੈ, ਪਹਿਲੀ ਸਪਰੇਅ ਜਿਹੜੀ ਆਪਾਂ ਕਰਨੀ ਆ ਸੁੰਡੀ ਦੀ, ਕੀੜੀ ਦੀ, ਉਹ ਕੋਈ ਬਹੁਤੀ ਮਹਿੰਗੀ ਸਪਰੇਅ ਆਪਾਂ ਨੂੰ ਕਰਨ ਦੀ ਲੋੜ ਨਹੀਂ ਆ। ਵੱਡੀਆਂ ਕੰਪਨੀਆਂ ਦੇ ਮੱਕੜ ਜਾਲ 'ਚ ਕਿਤੇ ਸ਼ੁਰੂਆਤੀ ਦੌਰ 'ਚ ਹੀ ਨਾ ਆਪਾਂ ਫਸ ਜਾਈਏ। ਇਹ ਆਪਣੇ ਬੜੇ ਪੁਰਾਣੇ ਟੈਕਨੀਕਲ ਆ, ਕਲੋਰੋ ਪਲੱਸ ਸਾਈਪਰਮੈਥਰੀਨ ਪੰਜਾਹ ਪੰਜ ਦਾ ਕੰਬੀਨੇਸ਼ਨ ਆਉਂਦਾ, ਪੰਜ ਸੌ ਪੰਜ ਵੀ ਲੋਕ ਇਹਨੂੰ ਕਹਿ ਦਿੰਦੇ ਆ। ਉਹ ਆਪਾਂ ਜੇ ਤੇ ਮੱਕੀ ਐਡੀ ਐਡੀ ਆ, ਫਾਰ ਐਗਜ਼ਾਮਪਲ ਦੋ, ਚਾਰ, ਛੇ, ਸੱਤ ਪੱਤੇ ਦੀ ਆ, ਤੇ ਆਪਾਂ ਲੀਟਰ ਢਾਈਆਂ ਕਿੱਲਿਆਂ 'ਚ ਵੀ ਪਾ ਸਕਦੇ ਆ, ਤੇ ਜੇ ਪੰਜ ਪੱਤੇ ਦੀ ਤੇ ਲੀਟਰ ਤਿੰਨਾਂ ਕਿੱਲਿਆਂ ਦੀ ਵੀ ਪਾ ਸਕਦੇ ਆ। ਲਿਓ ਚੰਗੀ ਕੰਪਨੀ, ਇੰਡੀਅਨ ਬੇਸ ਚੰਗੀਆਂ ਕੰਪਨੀਆਂ ਕੋਲ ਕਲੋਰੋ ਪਲੱਸ ਸਾਈਪਰ ਬਹੁਤ ਵਧੀਆ ਆਉਂਦੇ ਆ, ਜਿਹਦੇ ਵਿੱਚ ਮੇਨ ਕੰਪਨੀਆਂ ਘਰੜਾ ਦਾ ਨਾਂ ਆਉਂਦਾ, ਕਲੋਰੋਸਾਈਪਰ ਬਹੁਤ ਵਧੀਆ ਮਿਲਦਾ। ਟਾਟਾ ਦਾ ਕੋਰਾਂਡਾ ਪੰਜ ਸੌ ਪੰਜ ਦੇ ਨਾਂ ਤੇ ਆਉਂਦਾ, ਪੰਜਾਹ ਪਲੱਸ ਪੰਜ ਦੇ ਨਾਂ ਤੇ। ਕਲੋਰੋਸਾਈਪਰ ਦੇ ਵਿੱਚ ਇੰਡੀਅਨ ਮਲਟੀਨੈਸ਼ਨਲ ਸੁਮਲ ਕੈਮੀਕਲ ਦਾ ਬਲੈਕ ਬੈਲਟ ਦੇ ਨਾਂ ਤੇ ਪ੍ਰੋਡਕਟ ਆਉਂਦਾ, ਜਿਹਦੀ ਫਾਰਮੂਲੇਸ਼ਨ ਡਬਲ ਜ਼ੂ ਡੀਜ਼ੀ ਆ, ਰੇਸ਼ੋ ਉਹੀ ਆ ਪੰਜਾਹ ਪਲੱਸ ਪੰਜ। ਤੁਸੀਂ ਉਹਨੂੰ ਵੀ ਕਰ ਸਕਦੇ ਜੀ। ਇੱਕ ਤੇ ਉਹਦੇ ਨਾਲ ਬਰਨਿੰਗ ਨਹੀਂ ਆਉਂਦੀ, ਦੂਸਰਾ ਉਹ ਰੇਨ ਸੇਫਨਰ ਵੀ ਆ, ਤੇ ਤੀਸਰਾ ਉਹ ਉਹਦੀ ਟੈਕਨੋਲੋਜੀ ਵੱਖਰੀ ਆ, ਕੈਪਸੂਲੇਟਡ ਹੈ ਕੈਪਸੂਲੇਟਡ ਹੈ ਉਹ ਸਟੇ ਕਰ ਜਾਂਦਾ ਪਲਾਂਟਸ ਤੇ ਤੇ ਅਲੱਗ-ਅਲੱਗ ਟਾਈਮ ਉਹਦੇ ਕੈਪਸੂਲੇਟ ਜਿਹੜੇ ਆ ਉਹ ਫਟਦੇ ਰਹਿੰਦੇ ਆ ਤੇ ਆਪਣਾ ਇਫੈਕਟ, ਆਪਣਾ ਕੰਮ ਦਿਖਾਉਂਦੇ ਰਹਿੰਦੇ ਆ। ਦੂਸਰਾ ਟੈਕਨੀਕਲ ਇਹਦੇ ਵਿੱਚ ਤੁਸੀਂ ਪਾ ਸਕਦੇ ਜੇ ਪਰਫੀਨੋ ਪਲੱਸ ਸਾਈਪਰ ਚਾਲੀ ਪਰਸੈਂਟ ਚਾਰ ਪਰਸੈਂਟ ਦਾ ਕੰਬੀਨੇਸ਼ਨ ਆਉਂਦਾ, ਜਿਹਦੇ ਵਿੱਚ ਟਾਟਾ ਰੈਲੀਜ਼ ਦਾ ਜਸ਼ਨ ਸੁਪਰ ਦੇ ਨਾਂ ਤੇ ਪ੍ਰੋਡਕਟ ਆਉਂਦਾ। ਉਹਦੀ ਡੋਜ਼ ਤੁਸੀਂ ਇੱਕ ਕਿੱਲੇ ਦੀ ਤਿੰਨ ਸੌ ਐਮ ਐਲ ਤੋਂ ਤਾਂਹ ਨਹੀਂ ਕਰਨੀ, ਕਿਉਂਕਿ ਸ਼ੁਰੂਆਤੀ ਅਵਸਥਾ ਹੈ, ਥੋੜ੍ਹੀ ਸਖਤ ਦਵਾਈ ਹੈ ਉਹ। ਜੇ ਕੋਈ ਅਰਲੀ ਸਟੇਜ ਦੇ ਵਿੱਚ ਸੁੰਡੀ ਨੇ ਆਂਡੇ ਦਿੱਤੇ, ਉਹਦੇ ਐਗਜ਼ ਨੂੰ ਵੀ ਡਿਵੈਲਪ ਨਹੀਂ ਹੋਣ ਦਿੰਦੀ। ਵਧੀਆ ਦਵਾਈ ਹੈ। ਮਤਲਬ ਸ਼ੁਰੂਆਤੀ ਦੌਰ ਦੇ ਵਿੱਚ ਆਪਾਂ ਨਾ ਤੇ ਕੋਈ ਪਹਿਲੀ ਸਪਰੇਅ ਦੇ ਵਿੱਚ ਪੀਜੀਆਰ ਪਾਉਣਾ, ਕਿਉਂਕਿ ਆਪਣੇ ਖੇਤਾਂ ਦੇ ਵਿੱਚ ਗੰਦ ਵੀ ਹੈ, ਪੀਜੀਆਰ ਪਾਵਾਂਗੇ ਤੇ ਉਹ ਗੰਦ ਵੀ ਖਾਏਗਾ, ਉਹਨੂੰ ਮਾਰਨ ਲਈ ਜ਼ਿਆਦਾ ਮੁਸ਼ੱਕਤ ਕਰਨੀ ਪਏਗੀ, ਦਵਾਈ ਦੀ ਡੋਜ਼ ਵੱਧ ਪਾਉਣੀ ਪਏਗੀ ਜਾਂ ਬਹੁਤ ਚੰਗੀ ਦਵਾਈ ਪਾਉਣੀ ਪਏਗੀ। ਸੋ ਕਿਸਾਨ ਦੋਸਤੋ, ਇੱਕ ਪੱਤੇ ਤੋਂ ਲੈ ਕੇ, ਨਿਕਲਣ ਦੀ ਅਵਸਥਾ ਤੋਂ ਲੈ ਕੇ ਛੇ, ਸੱਤ, ਅੱਠ, ਹੱਦ ਨੌ ਪੱਤੇ ਤੱਕ ਆਪਾਂ ਇਹ ਦਵਾਈਆਂ ਵਰਤ ਸਕਦੇ ਹਾਂ। ਜੇ ਤੇ ਬਿਲਕੁਲ ਅਰਲੀ ਸਟੇਜ ਆ ਤੁਹਾਡੀ, ਇੱਕ ਤੋਂ ਤਿੰਨ ਪੱਤੇ ਦੀ ਮੱਕੀ ਆ, ਤੁਸੀਂ ਚਾਹੁੰਦੇ ਜੇ ਸਪਰੇਅ ਕਰ ਦਈਏ, ਬਾਅਦ ਸਾਡਾ ਚਾਰ ਦਿਨ ਟਾਈਮ ਨਹੀਂ ਲੱਗਣਾ ਜਾਂ ਕੋਈ ਕੰਮ 'ਚ ਬਿਜ਼ੀ ਹੋ ਜਾਣਾ, ਫਿਰ ਤੁਸੀਂ ਕਲੋਰੋਸਾਈਪਰ ਦੀ ਡੋਜ਼ ਰੱਖਣੀ ਆ ਤਿੰਨ ਸੌ ਐਮ ਐਲ। ਜੇ ਛੇ ਸੱਤ ਪੱਤੇ ਦੀ ਆ, ਸੱਤ ਅੱਠ ਪੱਤੇ ਦੀ ਫਿਰ ਰੱਖਣੀ ਆ ਚਾਰ ਸੌ ਐਮ ਐਲ ਪ੍ਰਤੀ ਏਕੜ।
ਇੱਕ ਸੌ ਪੱਚੀ ਲੀਟਰ ਪਾਣੀ ਕਿੱਲੇ ਦਾ ਆਪਾਂ ਜ਼ਰੂਰ ਲਾਉਣਾ। ਤੇ ਜਿਹੜੇ ਖੇਤ 'ਚ ਟੈਕਨੀਕਲ ਕਰਨੀ ਆ, ਉਹਦੇ ਵਿੱਚ ਥੋੜੀ ਨਮੀ ਦਾ ਹੋਣਾ ਬਹੁਤ ਜ਼ਰੂਰੀ ਹੈ ਵੀ ਖੇਤ ਦੇ ਵਿੱਚ ਨਮੀ ਜ਼ਰੂਰ ਹੋਵੇ। ਇਹ ਥੋੜੇ ਖੁਸ਼ਕ ਟੈਕਨੀਕਲ ਆ, ਜਿਆਦੀ ਖੁਸ਼ਕ ਮਿੱਟੀ ਤੇ ਛੋਟੀ ਮੱਕੀ ਤੇ ਪਾ ਦਿਓਗੇ, ਮੱਕੀ ਥੋੜੀ ਅਪ ਸਟਰੈਂਥ 'ਚ ਆ ਜਾਊਗੀ, ਟੈਟ ਵਿਖੂਗੀ, ਥੋੜਾ ਲਹਿਰਾਪਨ ਖੋਲੇਗੀ, ਫਿਰ ਤੁਸੀਂ ਉਹਨੂੰ ਲਹਿਰਾਪਨ ਨੂੰ ਲਿਆਉਣ ਲਈ ਜ਼ਿਆਦਾ ਯੂਰੀਆ ਪਾਓਗੇ। ਸੋ ਕਿਸਾਨ ਦੋਸਤੋ, ਪਹਿਲੀ ਸਪਰੇਅ ਮੱਕੀ ਦੀ ਪਰਫੀਨੋਸਾਈਪਰ ਜਾਂ ਕਲੋਰੋਸਾਈਪਰ ਈਸੀ ਤੇ ਡਬਲ ਯੂ ਜੀ, ਇਹ ਤੁਸੀਂ ਪਾ ਕੇ ਆਪਣੀ ਮੱਕੀ ਨੂੰ ਮਿੱਟੀ ਤੇ ਸੁੰਡੀਆਂ ਤੋਂ, ਕੀੜੀ ਤੋਂ, ਤੇਲੇ ਚੇਪੇ ਤੋਂ ਸ਼ੁਰੂਆਤੀ ਦੌਰ ਦੇ ਵਿੱਚ ਦਸ ਤੋਂ ਬਾਰਾਂ ਦਿਨ ਲਈ ਪ੍ਰੋਟੈਕਟ ਕਰ ਸਕਦੇ ਜੀ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਸ਼ੁਰੂਆਤੀ ਦੌਰ ਦੇ ਵਿੱਚ ਇੰਨਾ ਕੀ ਕੰਮ ਆਪਾਂ ਇਹਦਾ ਕਰਨਾ ਹੈ। ਸੋ ਕਿਸਾਨ ਦੋਸਤੋ, ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਮੋਰਚਾ ਲੱਗਾ, ਤੁਸੀਂ ਬਣਦਾ ਯੋਗਦਾਨ ਉਹਦੇ ਵਿੱਚ ਪਾ ਕੇ ਉੱਥੇ ਬੈਠੇ ਕਿਸਾਨ ਭਰਾਵਾਂ ਦੀ ਤੇ ਆਪਣੀ ਮਦਦ ਕਰੋ, ਕਿਉਂਕਿ ਐਮਐਸਪੀ ਤੇ ਫਸਲਾਂ ਵਿਕਣਗੀਆਂ ਫੇਰ ਹੀ ਜ਼ਿਮੀਂਦਾਰ ਦਾ ਗੁਜ਼ਾਰਾ, ਜੀਵਨ ਪੱਧਰ ਵਧੀਆ ਹੋਣਾ। ਗੁਰੂ ਰਾਮਦਾਸ ਪਾਤਸ਼ਾਹ ਭਲਾ ਕਰੇ, ਜ਼ਿਮੀਂਦਾਰਾਂ ਨੂੰ ਲੜਨ ਦੀ ਸਮਰੱਥਾ ਬਖਸ਼ੇ, ਸਰਕਾਰ ਨੂੰ ਬੁੱਧ ਦਵੇ ਕਿ ਉਹ ਕਿਸਾਨ ਭਰਾਵਾਂ ਦੀਆਂ ਗੱਲਾਂ ਮੰਨ ਕੇ ਛੇਤੀ ਤੋਂ ਛੇਤੀ ਧਰਨੇ ਨੂੰ ਸਮਾਪਤ ਕਰਾਵੇ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ YouTube ਤੇ Bal Kheti Chhajjalwaddi ਦੇ ਨਾਂ ਦਾ ਚੈਨਲ ਸ਼ੁਰੂ ਕੀਤਾ। ਉਸ ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਭੈਣ ਭਰਾ, ਰਿਸ਼ਤੇਦਾਰ ਜਿੱਥੇ ਕੋਈ ਖੇਤੀ ਕਰਦਾ ਉਹਨਾਂ ਦੇ ਨਾਲ ਸ਼ੇਅਰ ਕਰੋ। ਕਿਸੇ ਵੀ ਫਸਲ ਸੰਬੰਧੀ ਕੋਈ ਵੀ ਕਿਸੇ ਕਿਸਾਨ ਭਰਾ ਨੇ ਇਨਕੁਆਇਰੀ ਕਰਨੀ ਹੋਵੇ, ਬਾਨਵੇਂ ਇੱਕ ਸੱਠ ਨੜਿਨਵੇਂ ਇੱਕ ਅਠਾਸੀ ਮੇਰੇ ਨੰਬਰ ਤੇ ਮੇਰੇ ਨਾਲ ਗੱਲਬਾਤ ਕਰਕੇ, ਜਿੰਨੀ ਕੁ ਮੈਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ, ਗੁਰੂ ਨਾਨਕ ਸਾਹਿਬ ਨੇ ਬੁੱਧ ਦਿੱਤੀ ਹੈ, ਮੈਂ ਕੋਸ਼ਿਸ਼ ਕਰੂੰਗਾ ਆਪਣੀ ਬੁੱਧ ਅਨੁਸਾਰ ਉਹਨਾਂ ਦੇ ਉਸ ਮਸਲੇ ਦਾ, ਖੇਤੀ ਦੇ ਮਸਲੇ ਦਾ ਹੱਲ ਕਰ ਸਕਾਂ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।